ਆ ਦੇਖੋ, ਇੱਧਰ ਤਾਂ ਫੁੱਲ ਬੱਦਲ ਹੈ। ਮੌਸਮ ਠੰਡਾ ਹੋਣ ਕਰਕੇ ਪੰਛੀਆਂ ਦੀਆਂ ਪਿਆਰੀਆਂ ਪਿਆਰੀਆਂ ਆਵਾਜ਼ਾਂ। ਮੀਂਹ ਨੇ ਇੱਥੇ ਦੇਖੋ ਕਿੰਨਾ ਪਾਣੀ ਖੜ ਗਿਆ। ਨਿੰਬੂ ਤੇ ਅਮਰੂਦ ਕੀਤਾ ਸਿਲੈਕਟ, ਕਿਉਂਕਿ ਬਾਅਦ ਵਿੱਚ ਨਾ ਜਦੋਂ ਬਚਪਨਾ ਚਲਿਆ ਜਾਂਦਾ ਨਾ, ਬਾਅਦ ਵਿੱਚ ਇਹੀ ਪਲ ਯਾਦ ਆਉਂਦੇ ਨੇ। ਆਹ ਆਹ ਓ ਓ ਓ ਓ ਲੈ ਲਓ ਜੀ, ਜਪਜੀ ਆਪਣੇ ਪਾਪਾ ਤੋਂ ਸਿਰ ਬਹਾ ਰਹੀ ਆ। ਕਹਿੰਦੀ ਮੰਮਾ ਤੁਸੀਂ ਤਾਂ ਮੇਰੇ ਬਾਲ ਪੱਟਦੇ ਹੋ। ਦੱਸੋ ਇਹ ਵੀ ਕੋਈ ਗੱਲ ਹੈ? ਆਹ ਦੇਖੋ ਮੇਰਾ ਨਿਊ ਗਿਫਟ। ਇਹਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਵੀ ਆਸਾਨ ਹੋ ਜੂ, ਫੋਨ ਵਗੈਰਾ ਇਹ 'ਚ ਪੈ ਜਾਊਗਾ। ਤੇ ਲਓ ਜੀ, ਪਾਪਾ ਤਿਆਰ ਕਰ ਰਹੇ ਨੇ ਤੇ ਬਣੇ ਰਹੋ ਬਲੌਗ ਦੇ ਨਾਲ।
ਚਲੋ ਜੀ ਚੱਲੀਏ।
ਲਓ ਜੀ, ਆਪਾਂ ਚੱਲੇ ਬਾਜ਼ਾਰ। ਸਤਿ ਸ਼੍ਰੀ ਅਕਾਲ ਤੁਹਾਨੂੰ। ਆਹ ਸਾਡੀ ਜਪਜੀ ਵੀ ਹੋ ਗਈ ਤਿਆਰ। ਆਜੋ ਜਰਾ ਬਾਜ਼ਾਰ ਚੱਲੀਏ, ਖੁਸ਼ੀ ਆ ਬਿਮਾਰ, ਮੈਡਮ ਦਾ ਫੋਨ ਆ, ਉਹਨੂੰ ਲੈ ਕੇ ਆਈਏ। ਤੇ ਇੱਕ ਕੰਮ ਹੋਰ ਆ, ਬਣੇ ਰਹੋ। ਅਗਰ ਤੁਸੀਂ ਵੀ ਕੁਦਰਤ ਨੂੰ ਪਿਆਰ ਕਰਦੇ ਹੋ। ਚੱਲੀਏ ਜੱਪੂ? ਚਲੋ ਫਿਰ। ਬਾਹਰ ਪੈ ਗਿਆ ਜੀ ਮੀਂਹ, ਸਾਡੇ ਮੀਂਹ ਪਿਆ ਦੱਬ ਕੇ, ਫੁੱਲ ਮੀਂਹ ਪਿਆ। ਮੈਨੂੰ ਇੱਕ ਗੱਲ ਦਾ ਬਹੁਤ ਚਾਅ ਏ ਆ ਪਰਸ ਦਾ, ਕਿਉਂਕਿ ਮੈਨੂੰ ਫੋਨ, ਘਰ ਦੀ ਚਾਬੀ ਔਰ ਪੈਸੇ ਜਾਂ ਫਿਰ ਗੁਰਦੁਆਰਾ ਸਾਹਿਬ ਜਾਣੇ ਕੋਈ ਚੀਜ਼ ਲੈਣੀ ਹੁੰਦੀ ਨਾ, ਬੜੀ ਪਰੇਸ਼ਾਨੀ ਆਉਂਦੀ ਹੈ ਨਾ। ਆ ਸਾਈਡ ਤੇ ਕੰਫਰਟੇਬਲ ਹੋ ਕੇ ਪਰਸ ਆਪਣੇ ਕੋਲ ਰੱਖੋ, ਕਿੱਟ, ਤੇ ਬੜਾ ਚਾਅ ਹੈ ਮੈਨੂੰ ਤਾਂ ਨਾ, ਜਿਵੇਂ ਕੋਈ ਬੱਚੇ ਨੂੰ ਕੋਈ ਚੀਜ਼ ਮਿਲ ਗਈ ਹੁੰਦੀ ਹੈ ਨਾ, ਮੇਰਾ ਤਾਂ ਉਹ ਕੰਮ ਹੈ। ਉਧਰ ਸਰਦਾਰ ਜੀ ਨੂੰ ਫੋਨ ਆ ਗਿਆ, ਇਹਨਾਂ ਨੂੰ ਵੀ ਕੰਮ ਹੈ। ਤੇ ਚਲੋ ਵਧਦੇ ਹਾਂ ਅੱਗੇ। ਆ ਦੇਖੋ, ਇੱਧਰ ਤਾਂ ਫੁੱਲ ਬੱਦਲ ਹੈ।
ਹੈਲੋ, ਕੀ ਹਾਲ ਹੈ ਪ੍ਰਤੀਕ? ਪ੍ਰਤੀਕ ਅੱਜ ਕਰਨਾ ਮਾੜਾ ਜਿਹਾ ਉਹਦਾ ਮੈਨੂੰ ਫੋਨ ਮਾਰ ਦੇਣਾ।
ਮੌਸਮ ਠੰਡਾ ਹੋਣ ਕਰਕੇ ਪੰਛੀਆਂ ਦੀਆਂ ਪਿਆਰੀਆਂ ਪਿਆਰੀਆਂ ਆਵਾਜ਼ਾਂ, ਚਾਰੇ ਚੁਫੇਰੇ ਪੰਛੀ ਬੋਲਦੇ ਨੇ।
ਅਸੀਂ ਤੈਨੂੰ ਲੈਣੇ ਆਉਂਦੇ ਹੁਣ ਦੱਸ।
ਜਪਜੀ, ਤੈਨੂੰ ਕੈਂਡੀ ਕਿਹਨੇ ਦਿੱਤੀ ਆ? ਉਹ ਉੱਥੇ ਜਪਜੀ ਖੁਸ਼ੀ ਦੀ ਨੂੰ ਸਕੂਲੋਂ ਲੈ ਕੇ ਚੱਲੀ ਆ ਤੇ ਉੱਥੇ ਸਰ ਬਹੁਤ ਖੁਸ਼ ਹੋਏ, ਉਹਨਾਂ ਨੇ ਇਹਨੂੰ ਕੈਂਡੀ ਦਿੱਤੀ। ਚਲ ਚੱਲੀਏ ਹੁਣ। ਅੱਜ ਅਸੀਂ ਆਏ ਸੀ ਗਮਲੇ ਖਰੀਦਣ, ਅਸੀਂ ਲਿਆ ਆ 10 ਗਮਲੇ ਤੇ 10 ਗਮਲਿਆਂ ਦੇ ਵਿੱਚ ਪੋਟੂਲਾਕਾ ਲਗਾਵਾਂਗੇ। ਕਈ ਰੰਗ ਦੀ ਪੋਟੂਲਾਕਾ ਹੈ ਮੇਰੇ ਕੋਲ ਤੇ ਨਾਲ ਹੀ ਇਹ ਪੰਛੀਆਂ ਨੂੰ ਪਾਣੀ ਰੱਖਣ ਲਈ ਤੇ ਨਾਲ ਆ ਦੂਸਰੇ ਗਮਲੇ ਨੇ ਤੇ ਇੱਥੇ ਫਲਦਾਰ ਬੂਟੇ ਵੀ ਮਿਲ ਜਾਂਦੇ ਨੇ। ਇਹ nursary ਹੈ ਜੀ ਸਾਡੇ ਸ਼ਹਿਰ ਦੀ ਤੇ ਇੱਥੇ ਆ ਫਲਦਾਰ ਬੂਟੇ ਨੇ ਤੇ ਆ ਗਮਲੇ। ਮੈਨੂੰ ਮਿਲ ਗਿਆ ਨਿੰਬੂ ਦਾ ਬੂਟਾ, ਆ ਨਿੰਬੂ ਦਾ ਹੈ। ਇਹ ਸਰਦਾਰ ਜੀ ਆ ਜਾਣ, ਉਹਨਾਂ ਨਾਲ ਲੈ ਕੇ ਜਾਊਂਗੀ। ਤੇ ਇੱਥੇ ਲਾਲ ਅਮਰੂਦ ਵੀ ਹੈ ਤੇ ਆੜੂ ਤੇ ਇੱਕ ਬੂਟਾ ਹੋਰ ਦੱਸਿਆ ਸੀ ਭਰਾ ਨੇ, ਤੇ ਉਹ ਬੂਟੇ ਵੀ ਮਿਲ ਜਾਂਦੇ ਨੇ। ਤੇ nursary ਨੂੰ ਥੋੜਾ ਵਧੀਆ ਬਣਾਈਏ।
ਆ ਲਓ ਜੀ, ਖੁਸ਼ ਜਪਜੀ ਨੇ ਲਈਆਂ ਨੇ ਚੂੜੀਆਂ ਇਹਦੇ ਨਾਲ ਦੀਆਂ। ਨਾਨੀ ਨੇ ਕੀਤਾ ਗਿਫਟ ਜਪਜੀ ਤੇ ਸਨੇਹਵੀਰ ਨੂੰ। ਠੀਕ ਹੈ, ਅਸੀਂ ਆਏ ਸੀ ਸ਼ਾਪਿੰਗ ਕਰਨ। ਤੇ ਆ ਦੇ ਜੱਪੂ, ਦਿਖਾਈ ਤੇਰੀ ਚੂੜੀਆਂ। ਆ ਦੇਖੋ ਜਪਜੀ ਦੇ ਸੋਹਣੀਆਂ ਸੋਹਣੀਆਂ ਚੂੜੀਆਂ। ਹਾਂ, ਟਿੱਡੀ। ਮੀਂਹ ਨੇ ਇੱਥੇ ਦੇਖੋ ਕਿੰਨਾ ਪਾਣੀ ਖੜ ਗਿਆ। ਮੀਂਹ ਪਿਆ ਅੱਧਾ ਘੰਟਾ ਤੇ ਪਾਣੀ ਇੰਨਾ ਖੜ ਗਿਆ ਇੱਥੇ। ਤੇ ਮਾਤਾ ਚਲੇ ਗਏ ਤੇ ਅਸੀਂ ਘਰ ਆ ਗਏ ਸੀ ਵਾਪਸ। ਜੱਪੂ, ਬੁਲਾਓ ਦੀਦੀ ਨੂੰ। ਲਓ ਜੀ, ਅਸੀਂ ਘਰ ਪਹੁੰਚੇ। ਜਪਜੀ ਕੋ ਆਈਸਕ੍ਰੀਮ ਲੈ ਕੇ ਆਏ ਜਪਜੀ। ਜਪਜੀ ਦੇ ਹੱਥ ਤੇ ਕੀ ਆ? ਸਰਦਾਰ ਜੀ ਆ ਗਏ, ਅਸੀਂ ਸਰਦਾਰ ਜੀ ਨੂੰ ਕੀਤਾ ਰਿਸੀਵ। ਤੇ ਆ ਲਓ ਅਸੀਂ ਪਹੁੰਚੇ। ਤੇ ਸਰਦਾਰ ਜੀ ਨੂੰ ਦਿਖਾਇਆ ਮੋਟੋ ਉਧਰ ਆ ਦਰਖਤ, ਉਹ ਨਿੰਬੂ ਦਾ ਬੂਟਾ ਤੇ ਅਮਰੂਦ ਦਾ ਤੇ ਫਲਦਾਰ ਬੂਟੇ ਦੇ ਰਹੇ ਆ। ਸਰਦਾਰ ਜੀ ਕਿਹੜੇ ਸਿਲੈਕਟ ਕਰਨਗੇ?
ਗਮਲੇ ਵਾਲੇ ਨੇ ਇਹ?
ਹਾਂਜੀ ਹਾਂ, ਗਮਲੇ ਵਾਲੇ ਨੇ, ਪੁੱਛ ਲਓ ਬਾਕੀ।
ਅਮਰੂਦ।
ਹਾਂ, ਲਓ ਜੀ।
ਇਹ ਗਮਲੇ ਵਾਲੀ ਹੋਣ, ਦੂਏ ਤਾਂ ਆਪਣੇ ਕੋਲ ਹੈਗੇ ਲੱਗੇ ਹੋਏ। ਗਮਲੇ ਵਾਲੀ ਹੋਣ।
ਨਿੰਬੂ ਤੇ ਅਮਰੂਦ ਕੀਤਾ ਸਿਲੈਕਟ।
ਕੱਢ ਦੇ ਵੀਰੇ।
ਆਹ ਸਟੈਂਡ ਹੈ ਤੇ ਇਹ ਡਬਲ ਹੈ, ਇਹਦੇ ਨਾਲ ਛੱਤ ਖਰਾਬ ਨਹੀਂ ਹੁੰਦੀ। ਤੇ ਇਹ ਲੈ ਲਏ ਆਪਾਂ ਬੂਟੇ। ਤਰੀਕੇ ਨਾਲ ਸਾਨੂੰ ਅਮਰੂਦ ਦਾ ਬੂਟਾ ਲੈ ਕੇ ਜਾਣਾ ਪੈ ਰਿਹਾ। ਅਮਰੂਦ ਦਾ ਬੂਟਾ ਹੈਗਾ ਵੀ ਨਾ, ਨਿੰਬੂ ਦਾ ਬੂਟਾ ਵੱਡਾ ਹੈ। ਚਲੋ ਪਹੁੰਚੀਏ ਫਟਾਫਟ ਘਰ। ਆ ਲਓ ਮੋਟੂ, ਇਹ ਪਿੰਕ ਲਿਫਾਫੇ ਚ ਆ ਤੁਹਾਡੇ ਲਈ ਗਿਫਟ। ਮੋਟੂ ਦੀ ਸਾਸੂ ਮਾਂ ਦੇ ਕੇ ਗਈ ਆ ਗਿਫਟ। ਇਹ ਹੈਗਾ ਕੁੜਤਾ ਪਜਾਮਾ। ਤੇ ਜਪਜੀ, ਜਪਜੀ ਤੁਸੀਂ ਪਾਪਾ ਨੂੰ ਦਿਖਾਇਆ? ਹਾਂ। ਤੇ ਲਓ ਜੀ, ਅਸੀਂ ਲਿਆਏ। ਇਹ ਰਹੇ ਸਾਡੇ ਬੂਟੇ। ਉਹਨੇ ਹਾਈਬ੍ਰਿਡ ਕਿਹਾ ਤੇ ਠੀਕ ਰੇਟ 'ਚ ਮਿਲ ਗਏ। ਤੇ ਸਾਡੀ ਲੋਕਲ nursary ਇੱਕ ਨਵੀਂ ਆ ਤੇ ਸਹੀ ਰੇਟ ਦਿੱਤਾ ਉਹਨਾਂ ਨੇ। ਤੇ ਇਹਨੂੰ ਫਲ ਲੱਗਿਆ ਹੋਇਆ। ਇਹ ਹੈਗਾ ਨਿੰਬੂ ਦਾ, ਕਾਫੀ ਵੱਡਾ ਹੈ ਬੂਟਾ ਤੇ ਇਹਨੂੰ ਫਲ ਲੱਗਿਆ ਹੋਇਆ। ਇਹਨਾਂ ਲਈ ਹੁਣ ਖਾਦ ਤੇ ਮਿੱਟੀ ਦਾ ਕਰੀਏ ਇੰਤਜ਼ਾਮ ਤੇ ਇਹਨਾਂ ਨੂੰ ਲਗਾਈਏ। ਦੁਪਹਿਰ ਦੀ ਚਾਹ ਪੀ ਲਈ, ਰੈਸਟ ਹੋ ਗਈ। ਤੇ ਇਹ ਮੇਰੇ ਕੋਲ ਹੈ ਪਾਥੀਆਂ ਦੀ ਖਾਦ, ਔਰ ਇਹ ਪਾਥੀਆਂ ਦੀ ਖਾਦ ਨੂੰ ਭੋਰ ਕੇ ਮੈਂ ਤਿਆਰ ਕਰ ਲਵਾਂ ਔਰ ਇਸ ਤੋਂ ਬਾਅਦ ਜਿਹੜੇ ਬੂਟੇ ਨੇ ਉਹਨਾਂ ਨੂੰ ਲਗਾਉਣਾ ਤੇ ਛੋਟੇ ਗਮਲਿਆਂ 'ਚ ਵੀ ਮਿੱਟੀ ਤਿਆਰ ਕਰਕੇ ਪਾਉਣੀ ਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਅਗਰ ਲਾਈਕ ਨਹੀਂ ਕੀਤਾ, ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਓ।
ਆ ਲਓ ਜੀ, ਖਾਦ ਮੈਂ ਘੋਲ ਲਈ। ਇਹ ਪਾਥੀਆਂ ਭੰਨ ਕੇ ਛਾਂ ਵਾਲੀ ਜਗ੍ਹਾ ਤੇ ਰੱਖਿਆ ਸੀ। ਇਹਦਾ ਪ੍ਰੋਸੈਸ ਆ ਜੀ ਖਾਦ ਬਣਾਉਣ ਦਾ। ਇਹ ਮੇਰੇ ਕੋਲ ਪਾਥੀਆਂ ਦੀ ਖਾਦ ਤਿਆਰ ਆ ਤੇ ਬਸ ਇਹ ਬਾਲਟੀ ਭਰ ਲੂੰ ਤੇ ਇਹਦੇ ਵਿੱਚ ਪਾਥੀਆਂ ਹੋਰ ਭੰਨ ਕੇ ਕਿਵੇਂ ਰੱਖਣੀਆਂ ਨੇ, ਇਹਦੇ ਲਈ ਤੁਸੀਂ ਮੇਰੇ ਦੂਸਰੇ ਚੈਨਲ ਤੇ ਜਾ ਸਕਦੇ ਹੋ। ਤੇ ਇਸ ਤਰ੍ਹਾਂ ਮੈਂ ਪਾਥੀਆਂ ਦੀ ਖਾਦ ਤਿਆਰ ਕਰ ਲਈ। ਹੁਣ ਮੈਂ reporting ਕਰੂੰਗੀ ਸ਼ਾਮ ਨੂੰ, ਤੇ ਬਣੇ ਰਹੋ ਬਲੌਗ ਦੇ ਨਾਲ। ਹੁਣ 4 ਵਜੇ ਨੇ, ਇਸ ਟਾਈਮ 4 ਵਜੇ ਦਾ ਟਾਈਮ ਹੋਇਆ। ਤੇ ਲਓ ਜੀ, ਪਹਿਲਾਂ ਮੈਂ ਖਾਦ ਦਾ ਕੰਮ ਨਿਬੇੜਾਂ, ਕਿਉਂਕਿ ਚਾਹੇ ਤੁਸੀਂ ਸਬਜ਼ੀਆਂ ਲਗਾਉਣੀਆਂ ਨੇ, ਚਾਹੇ ਬੂਟੇ ਲਗਾਉਣੇ ਨੇ, ਚਾਹੇ ਇੰਡੋਰ ਪਲਾਂਟ ਲਗਾਉਣੇ ਨੇ, ਤੁਹਾਨੂੰ ਖਾਦ ਦੀ ਜ਼ਰੂਰਤ ਪਊਗੀ। ਤਾਂ ਹੋ ਗਈ, ਪਰ ਸ਼ਾਮ ਨੂੰ ਬੱਦਲ ਬਹੁਤ ਆ ਗਿਆ। ਉਹਦੇ ਲਈ ਅਸੀਂ ਸਮਾਨ ਦੇਖਦੇ ਹਾਂ, ਅੱਜ ਇੱਕ ਬੂਟਾ ਸ਼ਾਇਦ ਤਿਆਰ ਕਰੀਏ। ਦੇਖੋ ਕਿੰਨਾ ਵੱਡਾ ਬੂਟਾ, ਇਧਰੋਂ ਸਾਫ਼ ਆਊ। ਉਹ ਦੇਖੋ, ਕਾਫੀ ਵੱਡਾ ਨਿੰਬੂ ਦਾ ਬੂਟਾ ਹੈ ਇਹ, ਕਿਉਂਕਿ ਸਾਉਣ ਮਹੀਨੇ 'ਚ ਸਾਡੇ ਘਰੇ 3 ਜਨਮ ਦਿਨ ਹੁੰਦੇ ਨੇ। ਅਸੀਂ ਜਿੰਨੇ ਮੈਂਬਰ ਹੈਗੇ, ਜ਼ਿਆਦਾ ਨਹੀਂ ਤਾਂ ਜਿੰਨੇ ਮੈਂਬਰ ਹੈਗੇ ਆ, ਹਰ ਸਾਲ ਇੱਕ ਬੂਟਾ ਜ਼ਰੂਰ ਲਗਾਉਣੇ ਆ। ਦੇਖੋ, ਜਨਮ ਦਿਨ ਵਾਲੇ ਦਿਨ ਤਾਂ ਸਾਰੇ ਕੰਮ ਨਹੀਂ ਹੁੰਦੇ, ਇਸ ਕਰਕੇ ਜੀ ਜੋ ਜੋ ਮੇਰਾ ਸ਼ੌਂਕ ਹੈ ਸਬਜ਼ੀਆਂ ਭਾਜੀਆਂ, ਇੱਕ ਸ਼ੌਂਕ ਆ ਫਿਰਦਾ ਸਾਡੀ ਬਿੱਲੀ, ਸਾਡੀ ਬਿੱਲੀ ਆ ਗਈ ਮਾਣੋ। ਤੇ ਇਸੇ ਤਰ੍ਹਾਂ ਮੇਰਾ ਸ਼ੌਂਕ ਬੂਟਿਆਂ ਔਰ ਜਾਨਵਰਾਂ ਨੂੰ ਮੈਂ ਬਹੁਤ ਪਿਆਰ ਕਰਦੀ ਹਾਂ, ਮੇਰਾ ਬਹੁਤ ਲਗਾਵ ਹੈ। ਤੇ ਇਹਦੀ reporting ਲਈ ਕਿਹੜਾ ਕਿਹੜਾ ਸਮਾਨ ਆ, ਬਣੇ ਰਹੋ ਬਲੌਗ ਦੇ ਨਾਲ। ਨਿੰਬੂ ਦਾ ਬੂਟਾ ਜੀ ਥੈਲੇ 'ਚ ਲਗਾਵਾਂਗੇ। ਮੇਰੇ ਕੋਲ ਆਹ ਥੈਲਾ ਪਿਆ, ਇਹਦੇ ਵਿੱਚ ਲਗਾਵਾਂਗੇ। ਥੈਲਾ 24 ਇੰਚ ਦੀ ਲੰਬਾਈ ਦਾ ਰੱਖਾਂਗੇ, ਕਿਉਂਕਿ ਥੈਲਾ ਫਟ ਗਿਆ, ਨਾਲੇ ਤਾਂ ਇਹਦੇ ਖਾਦ ਪੈ ਜੂ, ਨਾਲੇ ਮਿੱਟੀ ਪੈ ਜੂ। ਉਹ ਕਿੱਧਰ ਫਿਰਦਾ ਸ਼ਰਾਰੂ? ਹਾਏ ਨੋਨੀ ਆ ਸੀ ਜੀ, ਇੱਕ ਗੋਡ ਗਿਫਟ ਆ ਸੀ। ਕੀ ਕਰਦਾ ਬੱਚੂ? ਓਹੋ, ਭੱਜ ਲਿਆ, ਭੱਜ ਲਿਆ, ਭੱਜ ਲਿਆ। ਕਾਕੇ, ਤੇਰੀ ਮੰਮੀ ਇੱਧਰ ਹੀ ਆ, ਇੱਧਰ ਹੀ ਆ ਤੇਰੀ ਮੰਮੀ। ਆ ਫਿਰਦੀ ਆ ਮਾਣੋ, ਮਾਣੋ ਤੇਰਾ ਬੱਚਾ। ਚਲੋ, ਇਹਨਾਂ ਦੀ ਤਾਂ ਗੱਲ ਚੱਲਦੀ ਰਹੂ। ਇਹਦੇ ਲਈ ਜੀ ਆ ਮੇਰੇ ਕੋਲ ਚਾਹ ਪੱਤੀ ਆ, ਧੋ ਕੇ ਸੁਕਾ ਕੇ ਰੱਖੀ ਹੋਈ ਹੈ, ਇਹਨੂੰ ਖਾਦ ਦੇ ਤੌਰ ਤੇ ਵਰਤ ਸਕਦੇ ਆ। ਇਹ ਮੇਰੇ ਕੋਲ ਪਾਥੀਆਂ ਦੀ ਖਾਦ ਆ ਔਰ ਇਹ ਮੇਰੇ ਕੋਲ ਫਲਾਂ ਸਬਜ਼ੀਆਂ ਦੇ ਛਿਲਕਿਆਂ ਦੀ ਖਾਦ ਹੈ। ਅਗਰ ਤੁਸੀਂ ਵੀ ਘਰ ਦੇ ਵਿੱਚ ਸਬਜ਼ੀਆਂ ਲਗਾਉਣ ਦਾ ਸ਼ੌਂਕ ਰੱਖਦੇ ਹੋ ਤਾਂ ਮੇਰਾ ਦੂਜਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਹ ਨੇ ਉਹ ਸਬਜ਼ੀਆਂ ਦਾ ਰਿਜ਼ਲਟ ਜੋ ਕਿ ਮੈਂ ਦੂਜੇ ਚੈਨਲ ਤੇ ਮਿਹਨਤ ਕਰਦੀ ਆ। ਆਹ ਦੇਖੋ ਜੀ, ਆਹ ਮਿਹਨਤ ਦਾ ਫਲ, ਪਿਆਰੇ ਪਿਆਰੇ ਬੱਚੇ। ਔਰ ਇਹਨਾਂ ਦੀ reporting ਕਰਨੀ ਹੈ ਜੀ। ਮੈਂ ਅੱਜ 5 ਰੰਗ ਦੇ ਪੋਟੂਲਾਕਾ ਨੂੰ ਅਲੱਗ ਕੀਤਾ। ਦੁਪਹਿਰ ਖਿੜੀ ਆ, ਪੀਲੇ ਰੰਗ ਦੀ, ਮਜੰਟਾ, ਚਿੱਟੇ ਰੰਗ ਦੀ, ਸੰਤਰੀ ਰੰਗ ਔਰ ਗੁਲਾਬੀ ਤੇ ਚਿੱਟਾ ਰੰਗ ਮਿਕਸ, ਲਾਲ ਰੰਗ ਔਰ ਮਹਿਰੂਨ ਰੰਗ ਅਲੱਗ ਆ। ਉਹਨੂੰ ਬਾਅਦ ਵਿੱਚ ਇੱਧਰ ਲਗਾਵਾਂਗੇ, ਹਜੇ ਇਹਨਾਂ ਦੀ reporting ਕਰੂੰਗੀ। ਪਰ ਜਿਸ ਹਿਸਾਬ ਨਾਲ ਮੌਸਮ ਆ, ਇਹ ਹਿਸਾਬ ਨਾਲ ਅੱਗੇ ਵਧਾਂ। ਤੇ ਠੰਡੀ ਠੰਡੀ ਹਵਾ ਚੱਲ ਪਈ, ਹਨੇਰੀ ਨਾ ਆ ਜਾਵੇ, ਬੱਦਲ ਵੀ ਗਰਜ ਰਿਹਾ।
ਲਓ ਜੀ, ਮੀਂਹ ਆ ਗਿਆ। ਆ ਸਾਡੀ ਗੁੱਡੀ ਕਰ ਰਹੀ ਹੈ reporting ਨਿੰਬੂ ਦੀ, ਹਨਾ?
ਨਿੰਬੂ, ਅੱਜ ਨਿੰਬੂ ਦਾ ਹੀ ਹੋਊ ਕੱਲਾ ਕੰਮ।
ਹਾਂ ਹਾਂ, ਮੀਂਹੋਂ ਮੀਂਹ ਹੋਇਆ ਪਿਆ ਕੰਮ ਤਾਂ, ਫਿਰ ਨਿੰਬੂ ਨਿੰਬੀ ਹੋਈ ਜਾਂਦਾ।
ਕਾਫੀ ਘਣਾ ਬੱਦਲ ਆ।
ਲੈ ਭਾਈ, ਬੱਦਲ ਗਿਆ ਘੁਲ। ਹੁਣ ਕੀ ਮੀਂਹ ਪੈਂਦੇ ਵੀ ਦੇਖੋ ਇਹਨੂੰ।
ਮੀਂਹ ਬਹੁਤ ਤੇਜ਼ ਆ, ਜਿਸ ਕਰਕੇ ਮੈਨੂੰ ਬੂਟੇ ਦਾ ਕੰਮ ਇੱਥੇ ਰੋਕਣਾ ਪਿਆ। ਬੂਟਾ ਆ ਪਿਆ ਤੇ ਥੈਲਾ ਤਾਂ ਪਾਉਣਾ ਹੋ ਗਿਆ ਤੇ ਖਾਦ ਸਾਰੀ ਲੱਗ ਗਈ। ਤਾਂ ਜਿਹੜਾ 24-30 ਇੰਚ ਦਾ ਲੰਬਾਈ 'ਚ ਥੈਲਾ ਤਿਆਰ ਕੀਤਾ, ਇਹਦੇ ਵਿੱਚ ਇੱਕ ਬਾਲਟੀ ਤੋਂ ਵੱਧ ਖਾਦ ਲੱਗੀ ਜਾਂਦੀ ਆ। ਤੇ ਹੁਣ ਖਾਦ ਤਿਆਰ ਕਰਨੀ ਪੈਣੀ ਆ ਤਾਂ ਕਿਤੇ ਜਾ ਕੇ ਹੋਰ ਬੂਟਿਆਂ ਦੀ reporting ਹੋਊਗੀ। ਅਗਰ ਰੇਤਾ ਹੁੰਦਾ ਤਾਂ ਰੇਤਾ ਵੀ ਮਿੱਟੀ 'ਚ ਮਿਲਾ ਲੈਂਦੇ, ਪਰ ਇਸ ਟਾਈਮ ਮੇਰੇ ਕੋਲ ਰੇਤਾ ਨਹੀਂ ਹੈਗਾ। ਤੇ ਚਲੋ barish ਦਾ ਆਨੰਦ ਮਾਣੋ ਤੇ ਚੱਲਦੀ ਹੈ ਠੰਡੀ ਠੰਡੀ ਹਵਾ। ਦੇਖੋ ਕਿੰਨਾ ਸੋਹਣਾ ਸਕੂਨ। ਆਹ ਚਿੜੀ ਦਾ ਆਲਣਾ, ਛੋਟੀ ਜਿਹੀ ਚਿੜੀ ਨੇ ਤਿੰਨੇ ਪੱਤਿਆਂ ਨੂੰ ਜੋੜ ਲਿਆ ਤੇ ਇਹਦੇ ਵਿੱਚ ਬੈਠੀ ਆ। ਤੇ ਬਹੁਤ ਕੋਸ਼ਿਸ਼ ਕੀਤੀ ਮੈਂ ਇਹਦੀ ਵੀਡੀਓ ਬਣਾਉਣ ਦੀ, ਪਰ ਜਦੋਂ ਮੈਂ ਵੀਡੀਓ ਬਣਾਉਣੀ ਚਿੜੀ ਨਹੀਂ ਆਉਂਦੀ, ਜਦੋਂ ਚਿੜੀ ਆਉਂਦੀ ਮੈਨੂੰ ਨਹੀਂ ਪਤਾ ਲੱਗਦਾ। ਚਲੋ ਇਹ ਸਿਲਸਿਲਾ ਚੱਲਦਾ ਰਹਿਣਾ। ਔਰ ਟਾਪਾ ਰੱਖਿਆ ਹੋਇਆ ਖਾਲੀ ਕਿ ਉਹਦੇ ਵਿੱਚ ਮੀਂਹ ਦਾ ਪਾਣੀ ਜਮ੍ਹਾਂ ਹੋ ਜਾਵੇ, ਕਿਉਂਕਿ ਮੀਂਹ ਦਾ ਪਾਣੀ ਸਬਜ਼ੀਆਂ ਲਈ ਹੈਲਦੀ ਹੁੰਦਾ। ਵੈਸੇ ਤਾਂ ਵਾਧੂ ਸਬਜ਼ੀਆਂ ਨੂੰ ਪਾਣੀ ਮਿਲ ਰਿਹਾ, ਪਰ ਆਪਾਂ ਸਟੋਰ ਕਰਕੇ ਰੱਖ ਲਓ, ਕਿਉਂਕਿ ਪਾਣੀ ਦੀ ਕਮੀ ਤਾਂ ਪਹਿਲਾਂ ਹੀ ਆ। ਥੋੜ੍ਹਾ ਥੋੜ੍ਹਾ ਬੂੰਦ ਬੂੰਦ ਨਾਲ ਸਾਗਰ ਭਰਦਾ। ਆਪਾਂ ਇਸ ਗੱਲ ਨੂੰ ਫੋਲੋ ਵੀ ਕਰਦੇ ਹਾਂ ਤੇ ਮੰਨਦੇ ਵੀ ਹਾਂ। ਤੇ ਇਸ ਤਰ੍ਹਾਂ ਆਪਣਾ ਹਰਾ ਭਰਾ ਬਗੀਚਾ। ਮੀਂਹ ਦਾ ਆਨੰਦ ਲੈਂਦੇ ਹੋਏ ਟੀਮ ਤਿਆਰ ਹੈ। ਵਾਹ, ਲੈ ਬਾੜਤੀ ਕੂਲਰ 'ਚ। ਆਹ ਕੂਲਰ ਫਰੇਮ 'ਚ ਜਪਜੀ ਇਦਾਂ ਹੀ ਖੇਡਦੀ ਆ। ਇਹਨੇ ਰਸੋਈ ਬਣਾ ਕੇ ਰੱਖੀ ਹੋਈ ਛੱਤ ਤੇ, ਤੇ ਅਸੀਂ ਫਿਰ ਕਬਾੜੀਏ ਨੂੰ ਇਹ ਫਰੇਮ ਨਾ ਨਹੀਂ ਚੁਕਾਈ, ਕਿਉਂਕਿ ਵੈਸੇ ਜਪਜੀ ਦੇ ਖੇਡਣ ਲਈ ਔਰ ਇਹ ਸਬਜ਼ੀਆਂ ਦੀ ਸਪੋਰਟ ਲਈ ਕੂਲਰ ਦੀ ਫਰੇਮ ਕੰਮ ਆ ਜਾਂਦੀ ਆ। ਤੇ ਕਿੱਧਰ ਨੂੰ ਚੱਲੇ ਨੇ? ਚਲੋ ਮਾਣਨ ਮੌਜਾਂ ਇਹ barish ਦੀਆਂ, ਕਿਉਂਕਿ ਬਾਅਦ ਵਿੱਚ ਨਾ ਜਦੋਂ ਬਚਪਨਾ ਚਲਿਆ ਜਾਂਦਾ ਨਾ, ਬਾਅਦ ਵਿੱਚ ਇਹੀ ਪਲ ਯਾਦ ਆਉਂਦੇ ਨੇ। ਹਰ ਕਿਸੇ ਦੀ ਜ਼ਿੰਦਗੀ 'ਚ ਇਹ ਪਲ ਖਾਸ ਹੀ ਹੁੰਦੇ ਨੇ। ਵਾਹ, ਕਿੰਨਾ ਸੋਹਣਾ ਲੱਗਦਾ। ਆ ਗਿਆ, ਆ ਗਿਆ, ਆ ਗਿਆ। ਗਿਰ ਨਾ ਜਾਈ ਮੋਟੋ। ਓ ਓ ਓ ਓ ਓ। ਲੈ ਸਿਸਟਮ ਦੇਖੋ, ਵਾਲਾਂ ਦੇ ਉੱਪਰ ਲਿਫਾਫਾ ਚੜਾ ਕੇ ਉੱਪਰ ਰਬੜ ਬੈਂਡ ਬੰਨਿਆ ਹੋਇਆ ਕਿ ਲਿਫਾਫਾ ਉੜੇ ਨਾ। Technique, technique, technique. ਇਹ ਤਾਂ ਇਨਫੋਰਮੇਸ਼ਨ ਵਾਲਾ ਕੰਮ ਹੋ ਗਿਆ ਭਾਈ ਤੁਹਾਨੂੰ। ਜਿੰਨਾ ਵੀ ਹੈਗਾ ਵਧੀਆ ਨਾ। ਜਪਜੀ ਨੂੰ ਤਾਂ ਇੰਨਾ ਹੀ ਬਹੁਤ ਹੈ ਮੀਂਹ ਦਾ।
ਮੀਂਹ ਘਟ ਗਿਆ। ਥੋੜਾ ਜਿਹਾ ਘਟ ਗਿਆ, ਵਧਣ ਲੱਗ ਗਿਆ ਫਿਰ। ਚਿੜੀ ਵਿਚਾਰੀ ਡਰ ਕੇ ਮੇਰੇ ਤੋਂ ਉੜ ਗਈ, ਹਜੇ ਤੱਕ ਵਾਪਸ ਨਹੀਂ ਆਈ। ਜਪ ਜੀ, ਮੀਂਹ ਤਾਂ ਥੋੜਾ ਟਾਈਮ ਪਿਆ और barish थम चुकी है, सूत्रों से पता चला है। और ये परिंदे, नादान परिंदे टिक के बैठ गए। ਮੀਂਹ ਬੰਦ ਹੋ ਗਿਆ।
ਇਹ ਬੰਦ ਹੋ ਗਿਆ।
ਮੀਂਹ ਬੰਦ ਹੋ ਗਿਆ, सूत्रों से पता चला है ਮੀਂਹ ਬੰਦ ਹੋ ਗਿਆ। ਲਓ ਜੀ, ਚਲੋ ਚਲੋ। ਲਓ ਜੀ, ਉਧਰ ਸੂਰਯ ਦੇਵਤਾ ਚਮਕਾ ਮਾਰ ਰਹੇ ਨੇ।
ਗਲਤੀ ਗਿਆ ਚ ਉਹ ਕਰਿਆ ਸਾਡੇ ਧੁੱਪ।
ਚਲੋ ਚਲੋ ਸੂਤਰੋ ਵਾਪਸ।
ਮੀਂਹ ਤਾਂ ਬੰਦ ਹੋ ਗਿਆ, ਹੁਣ ਕੀ ਤੋਂ ਮੈਂ ਫੁਆਰਾ ਚਲਾ ਦਵਾਂ?
ਕੋਈ ਨਾ, ਆ ਜਿਹੜੀ ਮਾੜੀ ਹਲਕੀ ਜਿਹੀ ਕਿਨਮਿਨ ਆ, ਉਹ ਚ ਖੇਡੋ। ਜਪ ਜੀ ਦਾ ਮਨ ਨਹੀਂ, ਬੱਚਿਆਂ ਦਾ ਕਦੋਂ ਮਨ ਭਰਿਆ, ਇਹ ਨਾਦਾਨ ਪਰਿੰਦੇ। ਚਲੋ ਕੋਈ ਨਾ, ਕਈ ਵਾਰ ਸਾਰੇ ਕੰਮਾਂ ਕਾਰਾਂ ਦੀ ਟੈਨਸ਼ਨ ਛੱਡ ਕੇ ਬੱਚਿਆਂ ਨਾਲ ਟਾਈਮ ਬਿਤਾਉਣਾ ਚਾਹੀਦਾ। ਅੱਜ ਕੱਲ੍ਹ ਇਹ ਬਹੁਤ ਕਮੀ ਆ ਰਹੀ ਆ, ਬੱਚਿਆਂ ਨਾਲ ਟਾਈਮ ਨਹੀਂ ਬਿਤਾਇਆ ਜਾਂਦਾ, ਜਿਹਦੇ ਕਰਕੇ ਬੱਚੇ ਥੋੜ੍ਹੇ ਚਿੜਚਿੜੇ ਰਹਿੰਦੇ ਨੇ ਔਰ ਫੋਨਾਂ ਟੀਵੀਆਂ 'ਚ ਵੜੇ ਰਹਿੰਦੇ ਨੇ। ਤਾਂ ਥੋੜ੍ਹਾ ਜਿਹਾ ਇਹੋ ਜਿਹੇ ਪਲਾਂ ਲਈ ਟਾਈਮ ਕੱਢ ਲਿਆ ਕਰੋ, ਉਹਨਾਂ ਦਾ ਬਚਪਨ ਦੁਬਾਰਾ ਨਹੀਂ ਆਉਣਾ। ਅੱਜ ਦੇ ਮੇਰੇ ਬਲੌਗ ਦਾ ਇਹ ਸੁਨੇਹਾ ਬੱਚਿਆਂ ਲਈ। ਔਰ ਦੂਸਰਾ ਸੁਨੇਹਾ ਇਹ ਆ, ਰੁੱਖ ਲਗਾਓ ਵੱਧ ਤੋਂ ਵੱਧ।
ਰੁੱਖ ਲਗਾਓ,
ਅਸੀਂ ਜਨਮ ਦਿਨ ਦੀ ਸ਼ੁਰੂਆਤ ਕਰ ਲਈ, ਮੇਰਾ ਜਨਮ ਦਿਨ, ਸਰਦਾਰ ਜੀ ਦਾ ਜਨਮ ਦਿਨ ਔਰ ਜਪਜੀ ਦਾ ਜਨਮ ਦਿਨ। ਅਸੀਂ ਦੇਖੋ ਸ਼ੁਰੂਆਤ ਕਰ ਲਈ।
ਖੁਸ਼ੀ ਦਾ ਬਾਅਦ ਚ ਯਾਰ।
ਬੂਟਾ ਸਾਡੇ ਘਰੇ ਆ ਨਿੰਬੂ ਦਾ ਔਰ ਦੂਜਾ ਹੈਗਾ ਅਮਰੂਦ ਦਾ, ਤੇ ਇਸੇ ਤਰ੍ਹਾਂ ਕੁਝ ਕੁ ਬੂਟੇ ਹੋਰ ਨੇ ਜਿਹੜੇ ਆਪਾਂ ਗੁਰਦੁਆਰਾ ਸਾਹਿਬ ਲਗਾਉਣੇ ਨੇ ਔਰ ਮੇਰੇ ਪੇਕੇ ਘਰ ਔਰ ਪੇਕੇ ਘਰ ਦੇ ਗੁਆਂਢ ਪਿੰਡ ਦੇ ਵਿੱਚ ਵੀ ਲਗਾਉਣੇ ਨੇ। ਇਸ ਤਰ੍ਹਾਂ ਤੁਸੀਂ ਵੀ ਐਨਵਾਇਰਮੈਂਟ ਨੂੰ ਬਚਾਉਣ ਲਈ ਰੁੱਖ ਲਗਾਉਣ ਤੇ ਬਹੁਤ ਸਹੀ ਸਮਾਂ ਜੀ। ਸਾਉਣ ਦਾ ਮਹੀਨਾ ਤੇ ਬੱਦਲ ਹਜੇ ਵੀ ਚੜ੍ਹ ਕੇ ਆ ਰਿਹਾ। ਰੱਬਾ ਰੱਬਾ ਮੀਂਹ ਬਰਸਾ, ਅੱਗੇ ਤੁਸੀਂ ਦੱਸਿਓ ਕੀ ਆ ਭਾ। ਤਰ੍ਹਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਇਹ ਲੱਗਦਾ ਕਿ ਬਲੌਗ ਜ਼ਿਆਦਾ ਲੌਂਗ ਨਾ ਹੋ ਜਾਵੇ। ਅੱਜ ਦਾ ਬਲੌਗ ਬਣਾਉਣ ਦਾ ਇਹੀ ਮਕਸਦ ਸੀ। ਮੈਂ ਕਈ ਦਿਨ ਤੋਂ ਕਹਿ ਰਹੀ ਹਾਂ ਨਾ, ਰੁੱਖ ਲਗਾਓ ਧਰਤੀ ਬਚਾਓ। ਕਹਿੰਦੇ ਹੁੰਦੇ ਨੇ ਸਾਹਮਣੇ ਵਾਲੇ ਵੱਲ ਉਂਗਲਾਂ ਕਰਾਂਗੇ, ਤਿੰਨ ਉਂਗਲਾਂ ਤਾਂ ਆਪਣੇ ਵੱਲ ਵੀ ਮੁੜਦੀਆਂ ਨੇ। ਆਹ ਤਿੰਨ ਉਂਗਲਾਂ ਆਪਣੇ ਵੱਲ, ਹਨਾ। ਤਾਂ ਇਸ ਕਰਕੇ ਜੀ ਸ਼ੁਰੂਆਤ ਮੈਂ ਆਪਣੇ ਆਪ ਤੋਂ ਹੀ ਹਰ ਕੰਮ ਦੀ ਕਰਦੀ ਹਾਂ ਤੇ ਰੁੱਖ ਲਗਾਉਣ ਲਈ ਮੇਰਾ ਅਭਿਆਨ ਤਾਂ ਸ਼ੁਰੂ ਹੋ ਗਿਆ। ਵੈਸੇ ਰੁੱਖ ਲਗਾਉਣ ਤੋਂ ਵੱਧ ਤਾਂ ਆਕਸੀਜਨ ਇਹ ਵੀ ਦਿੰਦੇ ਨੇ। ਹਰ ਸਬਜ਼ੀ, ਹਰ ਬੂਟਾ, ਹਰ ਹਰਿਆਲੀ ਆਕਸੀਜਨ ਦਾ ਸੋਰਸ ਤਾਂ ਹੁੰਦਾ ਹੀ ਆ। ਤੇ ਇਸੇ ਤਰ੍ਹਾਂ ਸਾਡਾ ਅੱਜ ਦਾ ਰੁੱਖ ਤੇ ਅਮਰੂਦ ਦਾ ਰੁੱਖ ਅਗਲੇ vlog 'ਚ। ਹੁਣ ਮੀਂਹ ਪੈਂਦਾ ਜੀ, ਇਹ vlog ਦਾ ਮੈਨੂੰ ਇੱਥੇ ਐਂਡ ਕਰਨਾ ਪੈਣਾ। ਹੁਣ ਸ਼ਾਮ ਦਾ ਟਾਈਮ ਹੋ ਗਿਆ, ਰੋਟੀ ਸਬਜ਼ੀ ਦਾ ਟਾਈਮ ਹੋ ਗਿਆ, ਜਿਸ ਕਰਕੇ ਹਾਂ, ਜਿਸ ਕਰਕੇ ਬੱਦਲ ਗਰਜ ਰਿਹਾ। ਔਰ ਸ਼ਾਮ ਨੂੰ ਉਹੀ ਕੰਮ। ਬੇਸ਼ੱਕ ਮੈਂ ਇੱਦਾਂ ਦੇ ਪੱਕੇ ਘਰ 'ਚ ਰਹਿਣੀ ਆ, ਪਰ ਪਿੰਡਾਂ 'ਚ ਬੀਬੀਆਂ ਕਹਿੰਦੇ ਹੁੰਦੇ ਸੀ, ਬੀਬਾ ਟਾਈਮ ਨਾਲ ਰੋਟੀ ਪਾਣੀ ਨਿਬੇੜ ਲਾ, ਕਿਤੇ ਭਮੱਕੜ ਨਾ ਆ ਜਾਣ, ਭੁੰਡੀਆਂ ਨਾ ਆ ਜਾਣ, ਹਨਾ। ਤਾਂ ਉਹ ਸੀਜ਼ਨ ਹੈਗਾ। ਇਹ ਵੀ ਜ਼ਰੂਰੀ ਆ, ਇਹ ਵੀ ਜ਼ਰੂਰੀ ਆ, ਹਨਾ। ਤੇ ਦੇਖੋ ਇਹਦੀ ਹਾਈਟ ਮੇਰੇ ਨਾਲੋਂ ਵੱਧ ਆ ਅਮਰੂਦ ਇਹ ਤੋਂ, ਹਾਂ, ਨਿੰਬੂ ਦੀ। ਚਲੋ ਇਹਦੇ ਨਾਲ ਸੈਲਫੀ ਤਾਂ ਬਣਦੀ ਆ ਨਾ। ਤੇ ਚਲੋ ਫਿਰ ਮਿਲਦੇ ਆ ਅਗਲੇ ਬਲੌਗ 'ਚ। ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਜਿਹੜੇ ਭੈਣ ਭਰਾ ਕੁਦਰਤ ਨੂੰ ਪਿਆਰ ਕਰਦੇ ਨੇ, ਪਿੰਡਾਂ ਦੇ ਮਾਹੌਲ ਨਾਲ ਜੁੜੇ ਹੋਏ ਨੇ ਔਰ ਜਾਨਵਰ ਪੰਛੀਆਂ ਦਾ ਸਤਿਕਾਰ ਔਰ ਪਿਆਰ ਕਰਦੇ ਨੇ, ਉਹ ਮੇਰੇ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰਕੇ ਆਪਣੇ ਚਾਹਣ ਵਾਲਿਆਂ 'ਚ ਭੇਜ ਦਿਓ, ਕਿਉਂਕਿ ਮੇਰਾ ਪਰਿਵਾਰਕ ਚੈਨਲ ਆ ਔਰ Punjabi vlog ਫੈਮਿਲੀ ਚੈਨਲ ਆ। ਔਰ ਮਿਲਦੇ ਹਾਂ ਫਿਰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ, ਬਾਏ ਸਾਰਿਆਂ ਨੂੰ।